ਸਤਿ ਸ਼੍ਰੀ ਅਕਾਲ ਜੀ, ਅੱਜ ਤੁਹਾਡਾ ਸਵਾਗਤ ਕਰਦੇ ਹਾਂ Gali Dina vlog ਤੇ। ਅੱਜ ਤੁਹਾਡੀ ਮੁਲਾਕਾਤ ਕਰਦੇ ਹਾਂ ਜਗਜੀਤ ਸਿੰਘ ਗਾਲੀਵਾਲ ਤੇ। ਆ ਜਾਓ ਜੀ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ।
ਹਾਂਜੀ, ਹੋਰ ਸੁਣਾਓ ਜੀ?
ਬਹੁਤ ਵਧੀਆ ਜੀ। ਬਸ ਅੱਜ ਤੁਸੀਂ ਸਾਨੂੰ ਆਪਦੇ ਸਟੂਡੀਓ 'ਚ ਸੱਦਿਆ, ਤੁਹਾਡਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ।
ਨਹੀਂ ਨਹੀਂ, ਧੰਨਵਾਦ ਵਾਲੀ ਤੇ ਕਿਹੜੀ ਗੱਲ ਆ।
ਹਾਂਜੀ, ਮੈਂ ਆਪਦੇ ਕੋਲ ਲੈ ਕੇ ਜਾਇਆ ਕਰੋ ਜੀ, ਮੁੜ ਕੇ ਇੰਟਰਵਿਊ 'ਚ ਆਵਾਜ਼ ਨਹੀਂ ਆਉਣਾ।
ਹਾਂਜੀ। ਹਾਂਜੀ, ਤਾਂ ਅੱਜ ਇਹ ਦੱਸਣਗੇ ਆਪਦੀ ਨਿੱਜੀ ਜ਼ਿੰਦਗੀ ਬਾਰੇ ਕਿ ਕੀ ਹਾਲਾਤ ਆ ਜ਼ਿੰਦਗੀ ਦੇ ਚੱਲ ਰਹੇ ਤੇ ਕੀ ਸੀਨ ਆ ਜ਼ਿੰਦਗੀ ਦੇ, ਦੱਸਣਗੇ ਤੁਹਾਨੂੰ।
ਹਾਂ, ਜ਼ਿੰਦਗੀ ਦੇ ਹਾਲਾਤ ਮੱਥਿਆ ਤੁਸੀਂ ਵੇਖਦੇ ਹੀ ਆ ਨਾ, ਠੀਕ ਆ। ਕੁਝ ਤਾਂ ਗੱਲ ਆਏਂ ਆ, ਜੇ ਰੱਬ ਗਰੀਬ ਬਣਾਉਂਦਾ, ਕਿਸੇ ਨੂੰ ਘੱਟ ਗਰੀਬ ਕਰ ਦਿੰਦਾ, ਕਿਸੇ ਨੂੰ ਵੱਧ ਗਰੀਬ ਕਰ ਦਿੰਦਾ ਨਾ, ਜਾਂ ਤਾਂ ਰੱਬ ਜਮਾਂ ਹੀ ਗਰੀਬ ਰੱਖੇ, ਝੁੱਗੀਆਂ ਵਾਲੀ ਬਣਾ ਦੇ ਜਾਂ ਤਾਂ, ਕਿਉਂਕਿ ਚੱਕੀ ਬੋਤਲ ਪਾਲੀ ਝੁੱਗੀ 'ਚ, ਚੱਕੀ ਬੋਤਲ ਪਾਲੀ ਝੁੱਗੀ 'ਚ,
ਹੂੰ। ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ, ਇਹ ਤਾਂ ਸਹੀ ਗੱਲ ਆ।
ਮਾਰਤਾ ਮਾਰਤਾ ਬਿੱਲਾ ਖਾ ਲਿਆ ਬਿੱਲਾ, ਮਾਰਤਾ ਬਿੱਲਾ ਖਾ ਲਿਆ, ਜਾਂ ਤਾਂ ਐਂ ਬਣਾ ਦਿੰਦਾ।
ਹਾਂ।
ਜਾਂ ਰੱਬ ਵਧੀਆ ਜ਼ਿੰਦਗੀ ਸੌਖਾ ਰੱਖੇ ਬੰਦੇ ਨੂੰ, ਵਧੀਆ ਅਮੀਰ ਬਣਾਵੇ ਵੀ ਬੰਦਾ ਜ਼ਿੰਦਗੀ 'ਚ ਆਪਦੇ ਸਾਰੇ ਸ਼ੌਂਕ ਤਾਂ ਬੰਦਾ ਪੂਰੇ ਕਰ ਲੈਂਦਾ ਨਾ, ਵਧੀਆ ਜ਼ਿੰਦਗੀ ਅਗਲਾ ਜੀ ਲੈਂਦਾ, ਬੱਚਿਆਂ ਦੇ ਸ਼ੌਂਕ ਪੂਰੇ ਕਰ ਦਿੰਦਾ, ਆਪਦੇ ਕਰ ਲੈਂਦਾ ਹੈ ਨਾ। ਕਿਉਂਕਿ ਹੁਣ ਤਾਂ ਜਦੋਂ ਅੱਧ ਵਿਚਾਲੇ ਜਿਹੇ ਹਾਂ ਨਾ ਆਪਾਂ ਹੁਣ ਵੀ, ਨਾ ਤਾਂ ਬੰਦਾ ਚੱਜ ਨਾਲ ਸ਼ੌਂਕ ਪੂਰੇ ਕਰ ਸਕਦਾ, ਨਾ ਆਪਦੇ ਬੱਚਿਆਂ ਦੇ ਸ਼ੌਂਕ ਪੂਰੇ ਕਰ ਸਕਦਾ ਬੰਦਾ, ਇਹੋ ਜਿਹੀ ਗਰੀਬੀ ਹੈ ਇਹ। ਅਤੇ ਨਾ ਕੋਈ ਆਪਦਾ ਚੱਜ ਦਾ ਅਗਲਾ ਘੁੰਮ ਫਿਰਨ ਜਾ ਸਕਦਾ ਹੈ ਨਾ ਕਿਤੇ। ਗੱਲਬਾਤ ਵੀ ਸਾਰੇ ਜ਼ਿਆਦਾ ਸ਼ੌਂਕ ਜੇ ਪੂਰੇ ਜਾਣ ਤਾਂ ਵਧੀਆ ਗੱਲ ਹੁੰਦੀ ਹੈ ਇਹ। ਪਰ ਹੁਣ ਆਪਾਂ ਕੱਪੜਾ ਲੀੜਾ ਚੱਲ ਵਧੀਆ ਪਾ ਲੈਂਦੇ ਹਾਂ, ਕਿਉਂਕਿ ਸੀਜ਼ਨ ਸੂਜ਼ਨ ਲਾ ਲਈਦੇ ਆ ਬਈ, ਦਿਹਾੜੀ ਦਿਹੂੜੀ ਕਰ ਲਈਦੀ ਆ।
ਹੂੰ।
ਆਹ ਹੁਣ ਮੂਹਰੇ ਅਸੀਂ ਤੂੜੀ ਦਾ ਸੀਜ਼ਨ ਲਾ ਕੇ ਹਟੇ ਹਾਂ ਅਤੇ ਆਹ ਮੁੜ ਕੇ ਹੁਣ ਝੋਨਾ ਲਾਇਆ। ਸ਼ੌਂਕ ਤਾਂ ਬਈ ਕੱਪੜਾ ਲੀੜਾ ਚੱਲ ਐਂ ਲਿਆ ਕੇ ਪਾ ਲਈਦਾ, ਪਰ ਜਿਹੜੇ ਦਿਲ 'ਚ ਸ਼ੌਂਕ ਆ ਗੱਡੀਆਂ ਕਾਰਾਂ ਵਾਲੇ ਹੈ ਨਾ, ਉਹ ਨਹੀਂ ਆਪਾਂ ਛੇਤੀ ਪੂਰੇ ਕਰ ਸਕਦੇ ਇਹ ਜ਼ਿੰਦਗੀ 'ਚ। ਇਹ ਗਰੀਬੀ ਇਹੋ ਜਿਹੀ ਚੀਜ਼ ਆ। ਆਹ ਚੱਕਰ ਆ, ਲੀੜਾ ਲੱਤਾ ਤਾਂ ਯਾਰ ਬੰਦਾ ਪਾਈ ਜਾਂਦਾ ਬਈ, ਠੀਕ ਆ।
ਸਹੀ ਗੱਲ ਹੈ ਜੀ, ਸਹੀ ਗੱਲ ਆ।
ਸੀਜ਼ਨ ਲਾ ਲਿਆ, ਝੋਨੇ ਦਾ ਲਾ ਲਿਆ, ਕਣਕ ਦਾ ਲਾ ਲਿਆ, ਹੁਣ ਮੰਡੀਆਂ 'ਚ ਵੀ ਲਾਏ ਆ ਬਈ ਸੀਜ਼ਨ, ਸਾਰਾ ਕੰਮ ਹੀ ਕਰਿਆ ਆਪਾਂ।
ਹਾਂ।
ਸੀਜ਼ਨ ਸੂਜ਼ਨ ਲਾ ਕੇ ਚੱਲ ਝੋਨੇ 'ਚ ਵਧੀਆ ਪੈਸੇ ਬਣ ਜਾਂਦੇ, ਕੱਪੜਾ ਲੀੜਾ ਲੈ ਆਈਦਾ ਬਈ, ਜਵਾਕਾਂ ਨੂੰ ਵੀ ਲਿਆ ਦਈਦਾ, ਆਪ ਵੀ ਲੈ ਲਈਦਾ। ਇਹ ਜ਼ਿੰਦਗੀ ਆ। ਪਰ ਚੰਗੀ ਜਿਹੀ ਜਿਹੜੀ ਜ਼ਿੰਦਗੀ ਹੋਵੇ, ਬੰਦਾ ਸ਼ੌਂਕ ਪੂਰੇ ਗੱਡੀਆਂ ਕਾਰਾਂ ਵਾਲੇ ਬੰਦਾ ਦਾ ਸਾਰੀ ਲਾਈਫ ਦਾ ਪੂਰੀ ਸ਼ੌਂਕ ਪੂਰੇ ਕਰ ਲੈਂਦਾ।
ਹਾਂਜੀ ਹਾਂਜੀ, ਉਹ ਸ਼ੌਂਕ ਨਹੀਂ ਤੁਹਾਨੂੰ ਮਤਲਬ ਪੂਰੇ ਹੋਏ।
ਉਹ ਨਹੀਂ ਆ ਗੱਡੀਆਂ ਕਾਰਾਂ ਵਾਲੇ ਨਹੀਂ ਹੋਏ, ਹੋਰ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਆ, ਗੱਡੀਆਂ ਕਾਰਾਂ ਵਾਲੇ ਨਹੀਂ ਹੋਏ ਹੈਗੇ।
ਹਾਂ, ਗੱਡੀਆਂ ਕਾਰਾਂ ਵਾਲੇ ਨਹੀਂ। ਹੂੰ।
ਕੋਈ ਨਹੀਂ,
ਚਲੋ ਕੋਈ ਨਾ, ਬਾਬਾ ਕਿਰਪਾ ਕਰੂ, ਉਹ ਵੀ ਤੁਹਾਡੇ ਤੇ ਦਿਨ ਲੈ ਆਊਗੀ, ਕੋਈ ਐਡੀ ਗੱਲ ਨਹੀਂ ਹੁੰਦੀ।
ਹਾਂ ਲੱਗੇ ਹੋਏ ਆ ਲਾਈਨ 'ਚ ਬਈ ਕੰਮ ਕਾਰ ਵਾਲੀ 'ਚ, ਕਿਤੇ ਨਾ ਕਿਤੇ ਤਾਂ ਰੱਬ ਫੜੂਗਾ ਹੱਥ।
ਹਾਂ।
ਸਟਰਗਲ ਕਰੀ ਜਾਂਦੇ ਹਾਂ ਬਈ ਕੰਮ ਕਰਦਾ, ਐਂ ਨਹੀਂ ਹੈਗਾ ਵੀ ਕੰਮ ਨਹੀਂ ਕਰਦੇ ਆਪਾਂ, ਕੰਮ ਸਾਰੇ ਹੀ ਕਰ ਲਈਦੇ ਆ ਬਈ, ਦਿਹਾੜੂ ਤੋਂ ਲੈ ਕੇ ਸਾਰਾ ਕੁਛ ਹੀ ਕਰ ਲਈਦਾ, ਐਵੇਂ ਆਪਾਂ ਗੱਪ ਨਹੀਂ ਮਾਰਦੇ।
ਹਾਂ, ਸਹੀ। ਹਾਂ, ਕੰਮ ਦੀ ਤਾਂ ਜੀ ਕਿਹੜੀ ਸ਼ਰਮ ਆ, ਕੰਮ ਤਾਂ ਬੰਦੇ ਨੇ ਕਰਨਾ ਹੀ ਆ। ਚਲੋ ਕੰਮ ਤਾਂ ਹੁਣ ਬੰਦੇ ਤੁਹਾਨੂੰ ਪਤਾ ਹੀ ਹੈ, ਕੰਮ ਬਿਨਾਂ ਕਿਹੜਾ ਕੋਈ ਗੱਡੀ ਚੱਲਣੀ ਆ, ਕੰਮ ਨਾਲ ਹੀ ਆ ਸਾਰਾ ਕੁਛ। ਸਹੀ ਆ ਨਾ ਜੀ?
ਸਹੀ ਆ। ਇੱਕ ਗੱਲ ਤਾਂ ਹੈ ਮੱਥੇ, ਪਰ ਲੱਗੇ ਵੇ ਆ ਲਾਈਨ 'ਚ, ਅਸੀਂ ਆ ਜਾਂਗੇ ਗੱਡੀਆਂ ਕਾਰਾਂ ਤਾਰਾਂ ਕਾਰਾਂ ਤੱਕ, ਇੰਨਾ ਮੈਂ ਤੈਨੂੰ ਕਹਿ ਸਕਦਾ ਵੀ ਆ ਜਾਂਗੇ ਬਈ।
ਆ ਸਹੀ।
ਹਾਂ, ਆ ਜਾਂਗੇ।
ਹਾਂ।
ਅਤੇ ਕਿਉਂਕਿ ਹੁਣ ਰੱਬ ਕਈ ਵਾਰੀ ਬਾਹਲਾ ਗਰੀਬ ਵੀ ਬੰਦੇ ਨੂੰ ਬਣਾ ਦਿੰਦਾ ਹੈ ਨਾ, ਉਹ ਵੀ ਠੀਕ ਨਹੀਂ ਹੈਗਾ ਇੰਨੀ ਗਰੀਬੀ, ਅਗਲਾ ਗੱਲ ਜੀ ਉਹ ਬਾਤ ਬਣਦੀ ਨਹੀਂ ਬਈ। ਹੋਰ ਕੁਛ ਪੁੱਛਣਾ ਚਾਹੋਗੇ?
ਉਸ ਨਾਲ ਸੀਨ ਇਹ ਹੈ, ਮੈਂ ਤੁਹਾਡੀ ਉਹ ਜ਼ਿੰਦਗੀ ਨਾਲ ਸਹੀ ਗੱਲ ਮਾਰ ਲਿਆ, ਬਿੱਲਾ ਮਾਰ ਲਿਆ, ਖਾ ਲਿਆ, ਕਿਤੇ ਜੇ ਇੱਧਰ ਨੂੰ ਲੰਘ ਗਏ, ਝੋਲੀ ਜਿਹੀ ਪਾ ਕੇ ਬੋਤਲ ਪਾ ਲਈ ਇੱਧਰੋਂ ਹੈ ਨਾ, ਉਹ ਸੀਨ ਸਹੀ ਹੈਗੇ। ਹਾਂ, ਬਿੱਲਾ ਮਾਰ ਲਿਆ, ਖਾ ਲਿਆ, ਬਿੱਲਿਆਂ ਵਾਲਾ ਜਿਹੜੇ ਸੀਨ ਆ ਉਹਨਾਂ ਦੇ ਮੈਂ ਕਹਿੰਦਾ ਬੰਬ ਆ। ਪਰ ਜਿਹੜਾ ਅੱਧ ਵਿਚਾਲੇ ਜਿਹੇ ਵਾਲਾ ਕੰਮ ਆ ਨਾ, ਉਹ ਔਖਾ ਹੋ ਜਾਂਦਾ ਜੀ, ਉਹ ਧੱਕਾ ਜੀ ਆਪਣਾ।
ਉਹ ਔਖਾ। ਉਹਦਾ ਫਿਰ ਧੱਕਾ ਬਈ, ਕਈ ਵਾਰੀ ਤਾਂ ਹੁਣ ਗਰੀਬੀ ਚੱਕਣੀ ਵੀ ਪੈਂਦੀ ਹੈ ਬਈ ਕੰਮ ਕਾਰ ਕਰਕੇ, ਠੀਕ ਆ। ਗਰੀਬੀ ਘਰੋਂ ਵੀ ਕੱਢਣੀ ਪੈਂਦੀ। ਉਹ ਗਾਣਾ ਨਹੀਂ ਆਇਆ ਸੀ, ਘਰੋਂ ਗਰੀਬੀ ਕੁੱਟ ਕੁੱਟ ਕੇ ਕੱਢੀ ਹੁੰਦੀ ਸੀ ਗਰੀਬੀ ਕਦੇ।
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਕੰਮ ਕਾਰ ਵੀ ਬਈ ਕਰਨਾ ਪੈਂਦਾ ਕਈ ਵਾਰੀ। ਕਈ ਵਾਰੀ ਬਿਮਾਰੀ ਸਮਾਰੀ ਘਰੇ ਇਹੋ ਜਿਹੀ ਵੜ ਜਾਂਦੀ ਹੈ ਬਈ, ਮਾਂ ਪਿਓ ਨੂੰ ਹੋ ਗਈ ਜਾਂ ਕਿਸੇ ਹੋਰ ਨੂੰ ਹੋ ਗਈ, ਉਹ ਗਰੀਬ ਨੂੰ ਖਾ ਕੇ ਬਹਿ ਜਾਂਦੀ ਹੈ ਬਈ ਉਹ, ਠੀਕ ਹੈ।
ਹੂੰ ਹੂੰ
ਪੈਸਾ ਬਹੁਤ ਲੱਗਦਾ ਹਸਪਤਾਲਾਂ 'ਚ ਯਾਰ, ਬੁਰਾ ਹਾਲ ਹੋ ਜਾਂਦਾ ਬਈ, ਠੀਕ ਹੈ।
ਹੂੰ।
ਗਰੀਬ ਬੰਦੇ ਦੀ ਯਾਰ ਕਹਿਣ ਦਾ ਮਤਲਬ ਜ਼ਿੰਦਗੀ ਹੈ ਨਹੀਂ ਬਈ ਅੱਜ ਦੇ ਸਮੇਂ 'ਚ।
ਹਾਂ
ਗਰੀਬ ਤਾਂ ਫਿਰ ਹੋਰ ਗਰੀਬ ਗਰੀਬ ਹੋਈ ਜਾਂਦਾ ਬਈ, ਠੀਕ ਹੈ।
ਹਾਂ।
ਕਿਸੇ ਦੀ ਔਲਾਦ ਮਾੜੀ ਨਿਕਲ ਗਈ, ਉਹ ਮਾਂ ਪਿਓ ਰੁਲ ਜਾਂਦਾ ਬਈ, ਕੋਈ ਨਹੀਂ ਪੁੱਛਦਾ ਉਹਨਾਂ ਨੂੰ ਬਾਅਦ 'ਚ।
ਹੂੰ।
ਨਸ਼ੇ ਵਾਲੇ ਜਿਵੇਂ ਹੋ ਗਏ, ਹੁਣ ਚਿੱਟਾ ਲਾਉਂਦੇ ਜਿਹੜੇ, ਇਹਨਾਂ ਨੂੰ ਕਾਸੇ ਦੀ ਨਹੀਂ ਹੈਗੀ ਬਈ, ਇਹਨਾਂ ਨੂੰ ਆਪਦੇ ਮਾਂ ਪਿਓ ਦੀ ਵੀ ਨਹੀਂ ਹੈਗੀ, ਇਹ ਤਾਂ ਸਕੇ ਭਰਾ ਦੇ ਵੀ ਨਹੀਂ ਬਣਦੇ ਬਈ, ਸਹੀ ਗੱਲ ਦੱਸਾਂ ਮੈਂ। ਕਿਉਂਕਿ ਸਾਡੇ ਤਾਂ ਹੁਣ ਮਾਹੌਲ ਹੁਣ ਸਾਰੇ ਆਸੇ ਪਾਸੇ ਖਰਾਬ ਹੀ ਆ, ਬੁਰਾ ਹਾਲ ਹੀ ਆ। ਨਸ਼ੇ ਵਾਲਿਆਂ ਦਾ ਕੰਮ ਬਈ, ਨਸ਼ੇ ਦੇ ਨਾ ਕਿਸੇ ਦਾ ਪੁੱਤ ਲੱਗੇ ਬਈ, ਖਾਸ ਕਰਕੇ ਚਿੱਟੇ 'ਤੇ।
ਸਹੀ ਗੱਲ।
ਚਿੱਟੇ ਵਾਲਿਆਂ ਦੇ ਘਰ ਬਰਬਾਦ ਹੋ ਗਏ ਬਈ। ਅੱਜ ਦੇ ਹਾਲਾਤ ਆਪਾਂ ਵੇਖ ਹੀ ਰਹੇ ਹਾਂ, ਬੁਰਾ ਹਾਲ ਹੀ ਹੈ। ਹੋਰ ਕੁਛ ਦੱਸਣਾ ਚਾਹੋਗੇ?
ਹੋਰ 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 ਜ਼ਿੰਦਗੀ ਵਧੀਆ ਹੈ, ਬਸ ਕਿ ਧੱਕੇ ਹੀ ਆ ਜੀ?
ਨਹੀਂ, ਜ਼ਿੰਦਗੀ 'ਚ ਧੱਕੇ ਵੀ ਨਹੀਂ ਕਹਿ ਸਕਦੇ ਅਤੇ ਨਾ ਕੋਈ ਬੜਾ ਅੱਧ ਵਿਚਾਲੇ ਜਿਹਾ ਤੁਹਾਨੂੰ ਦੱਸਿਆ ਮੈਂ ਜ਼ਿੰਦਗੀ ਵੀ ਹਜੇ ਤਾਂ ਧੱਕੇ ਜਿਹੇ ਖਾਈ ਜਾਂਦੇ ਹਾਂ, ਕਿਉਂਕਿ ਹਜੇ ਤਾਂ ਧੱਕੇ ਜਿਹੇ ਹੀ ਆ ਕਰਮਾਂ 'ਚ ਨਾ, ਬਸ ਤੁਰੇ ਜਿਹੇ ਫਿਰਦੇ ਹਾਂ ਬਈ, ਬਸ ਧੱਕੇ ਜਿਹੇ ਨਾਲ
ਧੱਕਾ ਲਾਈ ਜਾਂਦੇ ਆ ਗੱਡੀ ਨੂੰ।
ਧੱਕਾ ਚੱਲੀ ਜਾਂਦਾ ਜੀ।
ਹਾਂ, ਧੱਕਾ ਲਾਈ ਜਾਂਦੇ ਆ, ਜੇ ਹੁਣ ਚੱਲ ਪਈ ਤਾਂ ਠੀਕ ਆ, ਨਹੀਂ ਫਿਰ ਰੋੜਨ ਨੂੰ ਵੀ ਪੈਣੀ ਆ ਇਹ।
ਹਾਂ, ਇਹਦਾ ਫਿਰ ਬਈ ਇੱਕ ਸਾਰਾ ਕੁਛ ਹੀ
ਰੋੜ ਕੇ ਕੇਰਾਂ ਦਾ ਪੜਾਅ 'ਤੇ ਲੈ ਕੇ ਜਾਣੀ ਪੈਣੀ ਆ।
ਹੁਣ ਕਿਸੇ ਨੇ ਤਾਂ ਬਈ ਆ ਕੇ ਰੋਟੀ ਦੇਣੀ ਦੇਣੀ ਜਾਂ ਰੋਟੀਆਂ ਖਾ ਲਓ ਬਈ, ਕੰਮ ਤਾਂ ਕਰਨਾ ਹੀ ਪੈਣਾ, ਠੀਕ ਆ। ਭਲਾ ਕੋਈ ਵੀ ਆ ਕੰਮ, ਕੋਈ ਭਲਾ ਦਿਹਾੜੀ ਕਰ ਲਓ, ਭਲਾ ਸੀਜ਼ਨ ਲਾ ਲਓ, ਕੰਮ ਤਾਂ ਕੰਮ ਹੀ ਹੈ ਨਾ। ਕੋਈ ਹੁਣ ਜਿਹੜੇ ਜੋਬਾਂ 'ਤੇ ਜਾਂਦੇ ਲੱਗੇ, ਸਰਕਾਰੀ ਜੋਬਾਂ 'ਤੇ ਲੱਗੇ ਵੇ ਜਾਂਦੇ ਤਾਂ ਅਕਸਰ ਉਹ ਵੀ ਕੰਮ ਕਰਨੀ ਉੱਥੇ, ਚੱਲ ਇੰਨਾ ਵੀ ਉਹਨਾਂ ਦੀ ਤਨਖਾਹ ਬਣੀ ਜਾਂਦੀ ਆ। ਜਾਣਾ ਜਾਣਾ ਤਾਂ ਪੈਂਦਾ ਹੀ ਆ, ਕੰਮ ਕੰਮ ਤਾਂ ਕਰਕੇ ਪੈਂਦਾ ਸਾਰਾ ਕੁਛ, ਕੰਮ ਨਾਲ ਹੀ ਆ ਬਈ।
ਕੰਮ ਤਾਂ ਜੀ ਕਰਨਾ।
ਹੁਣ ਕੋਈ ਵੀ ਕੰਮ ਹੁਣ ਕਿਸੇ ਨੂੰ ਹੈ ਨਾ ਦੂਰ ਆ, ਕੋਈ ਲਾਂਭ ਪਿੰਡ ਕੰਮ ਕਰਦਾ ਭਲਾ ਨੇੜੇ ਕਰਦਾ, ਅਕਸਰ ਨੂੰ ਉੱਥੇ ਜਾਣਾ ਤਾਂ ਪੈਂਦਾ, ਫੇਰ ਹੀ ਪੈਸੇ ਬਣਦੇ ਆ। ਘਰੇ ਰਹਿ ਕੇ ਤਾਂ ਪੈਸੇ ਬਣਦੇ ਨਹੀਂ ਬਈ। ਕੰਮ ਕਾਰ ਤਾਂ ਬਈ ਕਰਨਾ ਹੀ ਪੈਣਾ, ਜਿੱਧਰ ਮਰਜ਼ੀ ਭੱਜ ਲਓ।
ਸਹੀ ਹੈ ਜੀ।
ਹਾਂ।
ਸਹੀ ਹੈ ਜੀ। ਜੋ ਤੁਸੀਂ ਹੁਣ ਦੇਖ ਹੀ ਲਈ ਹੋਊਗੀ ਕਿ ਗੱਲਬਾਤ, ਅੱਜ ਦੇ ਟਾਈਮ 'ਚ ਗਰੀਬ ਬੰਦਾ ਦੇ ਕੀ ਸੀਨ ਆ ਗਏ, ਕੀ ਗੱਲਬਾਤ ਆ ਗਈ। ਗਰੀਬ ਹੋਰ ਗਰੀਬ ਹੋਈ ਜਾਂਦਾ ਗਾ।
ਪਰ ਨਾਲ ਉਹ ਅਮੀਰ ਆ ਜਿਹੜਾ, ਉਹ ਹੋਰ ਅਮੀਰ ਹੋਈ ਜਾਂਦਾ ਗਾ। ਅਤੇ ਬਸ ਇਹੀ ਸੀਨ ਆ ਜੀ। ਅਤੇ ਹੁਣ ਤੁਹਾਨੂੰ ਸਾਨੂੰ ਦਿਓ ਇਜਾਜ਼ਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੂੰ ਕੱਟ ਗਿਆ, ਸਟੈਂਡ ਹੀ ਚੱਕ ਲਿਆ ਮੈਂ ਕਿਤੇ ਉੱਧਰ ਦੀ ਆਊ।